ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਜਿਵੇਂ ਆਪਾਂ ਦੇਖ ਰਹੇ ਹਾਂ ਕਿ ਪੈਂਡਾਮੈਥਾਲਿਨ ਦੀ ਸਪਰੇਅ ਹੋ ਰਹੀ ਹੈ। ਪਿਛਲੇ ਸਾਲ ਤਾਂ ਨਹੀਂ, ਉਸ ਤੋਂ ਪਿਛਲੇ ਸਾਲ ਆਪਾਂ ਇੱਕ ਤਜਰਬਾ ਕੀਤਾ ਸੀ, ਉਸ ਦੇ ਉੱਪਰ ਖੋਜ ਵੀ ਹੋ ਚੁੱਕੀ ਹੈ ਤੇ ਉਹਦੇ ਨਤੀਜੇ ਵੀ ਹੂਬਹੂ ਜੋ ਆਪਣੇ ਸਾਹਮਣੇ ਆਏ ਨੇ, ਉਹੀ ਉਸ ਖੋਜ ਦੇ ਵਿੱਚ ਆਏ। ਤੇ ਨਤੀਜੇ ਇਹ ਨੇ ਵੀ ਜੇ ਆਪਾਂ ਪਹਿਲਾਂ ਪੈਂਡਾਮੈਥਲਿਨ ਕਰਦੇ ਹਾਂ ਤੇ ਉਸ ਤੋਂ ਬਾਅਦ ਜਿਹੜੀਆਂ ਆਪਣੀਆਂ ਸਸਤੀਆਂ ਸਪਰੇਹਾਂ ਨੇ ਜਾਂ ਜਿਹੜੇ ਰਸਾਇਣ ਆਪਣੇ ਪਿਛਲੇ ਸਾਲਾਂ ਤੋਂ ਚੱਲੇ ਆ ਰਹੇ ਨੇ, ਆਪਾਂ ਉਹਨਾਂ ਨੂੰ ਵਰਤ ਰਹੇ ਹਾਂ, ਉਹ ਵੀ ਚੰਗਾ ਅਸਰ ਗੁੱਲੀ ਡੰਡੇ ਤੇ ਜੰਗਲੀ ਪਾਲਕ, ਜਿਹੜੇ ਆਪਣੇ ਪ੍ਰਮੁੱਖ ਜਾਂ ਜ਼ਿਆਦਾ ਪ੍ਰਭਾਵ ਪਾਉਣ ਵਾਲੇ ਨਦੀਨ ਨੇ, ਉਹਨਾਂ ਤੇ ਚੰਗਾ ਅਸਰ ਦਿਖਾ ਜਾਂਦੇ ਨੇ। ਤਾਂ ਆਹ ਉਹਦੇ ਸੰਬੰਧਿਤ ਖੋਜ ਹੈ ਤੇ ਜਿਹਦੇ ਵਿੱਚ ਆਪਾਂ ਦੇਖ ਸਕਦੇ ਹਾਂ ਵੀ ਪੈਂਡਾਮੈਥਾਲਿਨ ਕਰਨ ਤੋਂ ਬਾਅਦ ਜੇ ਆਪਾਂ ਸਲਫੂਸਲਫਿਊਰੋਨ ਤੇ ਮੈਟਸਲਫਿਊਰੋਨ, ਜਿਨ੍ਹਾਂ ਨੂੰ ਆਮ ਆਪਾਂ ਲੀਡਰ ਤੇ ਐਲਗ੍ਰਿਪ ਨਾਂ ਦੇ ਨਾਲ ਜਾਣਦੇ ਹਾਂ, ਤੇ ਉਹ ਚੰਗਾ ਅਸਰ ਦਿਖਾ ਜਾਂਦੇ ਨੇ ਗੁੱਲੀ ਡੰਡੇ ਤੇ ਹੋਰ ਨਦੀਨਾਂ ਦੇ ਉੱਪਰ, ਜੇ ਆਪਾਂ ਪਹਿਲਾਂ ਪੈਂਡਾ ਕਰੀ ਹੋਵੇ। ਪਲੱਸ ਉਸ ਤੋਂ ਬਾਅਦ ਦੂਸਰੇ ਨੰਬਰ ਤੇ ਆਉਂਦੀ ਹੈ ਆਪਣੇ ਕੋਲੇ ਮੀਜ਼ੋਸਲਫਿਊਰੋਨ ਤੇ ਆਇਓਡੋਸਲਫਿਊਰੋਨ, ਜਿਹਨੂੰ ਆਪਾਂ ਅਟਲਾਂਟਿਸ ਦੇ ਨਾਂ ਨਾਲ ਜਾਣਦੇ ਹਾਂ, ਇਹ ਵੀ ਆਪਦਾ ਚੰਗਾ ਅਸਰ ਦਿਖਾਉਂਦੀ ਹੈ। ਤੀਜੇ ਨੰਬਰ ਤੇ ਆਉਂਦਾ ਹੈ ਆਪਣੇ ਕੋਲ ਕਲੋਡੀਨਾਫੋਪ ਤੇ ਮੈਟਸਲਫਿਊਰੋਨ, ਉਹੀ ਯਾਨੀ ਕਿ ਟੌਪਿਕ, ਤੇ ਦੂਜਾ ਇਹਦੇ ਨਾਲ ਐਲਗ੍ਰਿਪ। ਤੇ ਇਹ ਤੀਜੇ ਨੰਬਰ ਦੇ ਉੱਪਰ। ਇਹ ਤਿੰਨ ਜਿਹੜੇ ਸਾਲਟਸ ਦੀ ਮੈਂ ਗੱਲ ਕਰ ਰਿਹਾ, ਇਹ ਤਿੰਨੇ ਹੀ ਸਸਤੇ ਵੀ ਨੇ ਤੇ ਦੂਸਰੇ ਨੰਬਰ ਦੇ ਉੱਤੇ ਇਹਨਾਂ ਦਾ ਕਣਕ ਦੇ ਉੱਤੇ ਬੁਰਾ ਪ੍ਰਭਾਵ ਵੀ ਨਹੀਂ ਪੈਂਦਾ। ਤੇ ਅਗਲੀ ਗੱਲ ਇਹਦੇ ਵਿੱਚ ਜਿਹੜੀ ਆਪਾਂ ਕਰ ਸਕਦੇ ਹਾਂ, ਉਹ ਇਹ ਹੈ ਕਿ ਜਿਹੜੀ ਸਲਫੂਸਲਫਿਊਰੋਨ, ਯਾਨੀ ਕਿ ਲੀਡਰ ਵਾਲੇ ਜਿਹੜਾ ਸਾਲਟ ਹੈ, ਇਹ ਵੱਖੋ ਵੱਖਰੇ ਬ੍ਰਾਂਡਸ ਦੇ ਨਾਮ ਦੇ ਉੱਪਰ ਆਪਣੇ ਬਾਜ਼ਾਰ ਦੇ ਵਿੱਚ ਉਪਲਬਧ ਹੈ। ਤੇ ਦੂਜਾ ਆਪਣੇ ਕੋਲ ਟੌਪਿਕ ਵਾਲਾ ਕਲੋਡੀਨਾਫੋਪ, ਇਹ ਵੀ ਬਾਜ਼ਾਰ 'ਚ ਵੱਖ-ਵੱਖ ਨਾਮਾਂ ਤੇ ਉਪਲਬਧ ਹੈ। ਜੇ ਆਪਾਂ ਇਕੱਲੀ ਇਹਨਾਂ ਦੀ ਸਪਰੇਅ ਕਰਦੇ ਹਾਂ, ਉਹਨੇ ਅਸਰ ਨਹੀਂ ਦਿਖਾਉਣਾ, ਕਿਉਂਕਿ ਕਈ ਸਾਲਾਂ ਤੋਂ ਇਹੀ ਸਪਰੇਹਾਂ ਕਰਦੇ ਹੋਣ ਕਰਕੇ, ਇਹ ਜਦੋਂ ਮੈਂ ਸਕੂਲ ਪੜ੍ਹਦਾ ਸੀ ਉਦੋਂ ਤੋਂ, ਅੱਜ ਤੋਂ ਯਾਨੀ ਕਿ 15-20 ਸਾਲ ਪਹਿਲਾਂ ਦੀ ਗੱਲ ਆ, ਉਦੋਂ ਤੋਂ ਇਹ ਪ੍ਰਚਲਣ ਦੇ ਵਿੱਚ ਹੈਗੀਆਂ ਨੇ। ਤੇ ਗੁੱਲੀ ਡੰਡੇ ਦੇ ਵਿੱਚ ਇਹਨਾਂ ਦੇ ਪ੍ਰਤੀ ਜਿਹੜੀ ਰੈਜ਼ਿਸਟੈਂਸ ਆ, ਪ੍ਰਤੀਰੋਧ ਸਮਰੱਥਾ ਹੈ, ਉਹ ਵਿਕਸਿਤ ਹੋ ਚੁੱਕੀ ਹੈ, ਯਾਨੀ ਕਿ ਗੁੱਲੀ ਡੰਡੇ ਦੇ ਉੱਪਰ ਹੁਣ ਇਹ ਅਸਰ ਨਹੀਂ ਕਰਦੀਆਂ ਜਾਂ ਬਹੁਤ ਘੱਟ ਅਸਰ ਕਰਦੀਆਂ ਨੇ। ਤਾਂ ਕਰਕੇ ਪੈਂਡਾਮੈਥਾਲਿਨ ਜਿਹੜੀ ਹੈ, ਜਦੋਂ ਉਹਦੇ ਕੰਬੀਨੇਸ਼ਨ ਦੇ ਨਾਲ ਆਪਾਂ ਵੀ ਪਹਿਲਾਂ ਬਿਜਾਈ ਤੋਂ ਬਾਅਦ ਪੈਂਡਾਮੈਥਾਲਿਨ ਤੇ ਉਸ ਤੋਂ ਬਾਅਦ ਆਪਾਂ ਜਦੋਂ ਲੀਡਰ ਵਾਲਾ ਸਾਲਟ ਜਾਂ ਕਲੋਡੀਨਾਫੋਪ ਦੂਸਰਾ ਟੌਪਿਕ ਵਾਲਾ, ਇਹਨਾਂ ਦੀ ਸਪਰੇਅ ਕਰਦੇ ਹਾਂ, ਪਲੱਸ ਐਲਗ੍ਰਿਪ ਪਾ ਕੇ ਇਹਦੇ ਵਿੱਚ, ਐਲਗ੍ਰਿਪ ਦੇ ਪ੍ਰਤੀ ਵੀ ਨਦੀਨਾਂ ਦੇ ਵਿੱਚ ਜਿਹੜੀ ਚੌੜੀ ਪੱਤੀ ਵਾਲੇ ਨਦੀਨ ਨੇ, ਖਾਸ ਕਰਕੇ ਜਿਵੇਂ ਪਾਲਕ ਹੈ, ਜੰਗਲੀ ਪਾਲਕ, ਉਹਨੂੰ ਐਲਗ੍ਰਿਪ ਜੇ ਆਪਾਂ ਕੱਲੀ ਕਰ ਦਈਏ, ਉਹ ਨਹੀਂ ਮਾਰਦੀ। ਤਾਂ ਸ਼ੁਰੂ 'ਚ ਪੈਂਡਾਮੈਥਾਲਿਨ ਕਰੀ ਹੋਵੇ ਤੇ ਉਸ ਤੋਂ ਬਾਅਦ ਇਹ ਵਧੀਆ ਨਤੀਜੇ ਆਪਣੇ ਸਾਹਮਣੇ ਆਉਂਦੇ ਨੇ। ਇਹ ਆਪਣਾ ਨਿੱਜੀ ਤਜਰਬਾ ਵੀ ਹੈ ਤੇ ਇਸ ਦੇ ਬਾਬਤ ਜਿਹੜੀ ਖੋਜ ਹੈ, ਉਹ ਵੀ ਆਪਾਂ ਇਹਦੇ ਵਿੱਚ ਸ਼ਾਮਲ ਕੀਤੀ ਹੈ, ਉਹ ਤੁਸੀਂ ਰੋਕ ਕੇ ਪੜ੍ਹ ਵੀ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।